ਬਾਦਲ ਨੇ ਸਾਡੇ ਲਈ ਕੀਤਾ ਹੀ ਕੱਖ ਨਹੀਂ ਤੇ ਆਪਾਂ ਆਪਣੀ ਲੜਾਈ ਸੰਘਰਸ਼ ਵਿੱਢ ਲਿਆ। ਪੀਡੀਏ ਨੇ ਕਿਹਾ ਵੀ ਤੁਸੀਂ ਆਪਣੀ ਗੱਲ ਜਿਵੇਂ ਮਰਜ਼ੀ ਕਰ ਸਕਦੇ ਹੋ, ਇੱਥੇ ਲੋਕਾਂ 'ਚ ਕਰ ਸਕਦੇ ਹੋ, ਜੇ ਜਿੱਤ ਜਾਂਦੇ ਹੋ ਤਾਂ ਪਾਰਲੀਮੈਂਟ 'ਚ ਕਰ ਸਕਦੇ ਹੋ। ਜਿਹੜੀ ਇਹਨੇ ਬੇਅਦਬੀ ਇੰਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ ਜਾਂ ਕੀਤੀ ਹੈ, ਉਹਦਾ ਰਿਜ਼ਲਟ ਇਹਨੂੰ ਜ਼ਰੂਰ ਭੁਗਤਣਾ ਪੈਣਾ। ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਹਟਾਇਆ, ਇਹ ਮੋਦੀ ਨੇ ਹਟਾਇਆ, ਨਾਲ ਕੈਪਟਨ ਨੂੰ ਨਾਲ ਉਹਨਾਂ ਨੇ ਮਿਲ ਕੇ। ਜਿੰਨਾ ਖੁੱਲ੍ਹ ਕੇ ਜਗਮੀਤ ਬਰਾੜ ਬਰਗਾੜੀ ਮੋਰਚੇ 'ਚ ਅਕਾਲੀਆਂ ਦੇ ਖਿਲਾਫ ਬੋਲਿਆ, ਕੋਈ ਵੀ ਨਹੀਂ ਬੋਲਿਆ। ਅੱਠ ਪਾਰਟੀਆਂ ਦਾ ਅਲਾਇੰਸ ਹੈ, ਉਹਨੂੰ ਤੋੜ ਕੇ ਮੈਂ ਇੱਕ ਪਾਰਟੀ ਨਾਲ ਅਲਾਇੰਸ ਕਰ ਲਵਾਂ, ਇਹ ਮੇਰੀ ਮੈਨੂੰ ਲੱਗਦਾ ਮਹਾਮੂਰਖਤਾ ਹੀ ਹੋਊਗੀ। ਅਨਕੰਡੀਸ਼ਨਲ ਸਪੋਰਟ ਜਿਹੜੀ ਹੈ ਉਹ ਸਾਨੂੰ ਦਿੱਤੀ ਹੈ। ਜਨਰਲ ਜੇ ਜੇ ਸਿੰਘ ਦਾ ਵੀ ਕੱਦ ਬਹੁਤ ਉੱਚਾ ਹੋ ਗਿਆ ਇਹਦੇ ਨਾਲ।
ਸੋ ਇਸ ਵੇਲੇ ਸਾਡੇ ਨਾਲ ਬੀਬੀ ਪਰਮਜੀਤ ਕੌਰ ਖਾਲੜਾ ਮੌਜੂਦ ਨੇ। ਬੀਬੀ ਜੀ, ਜਨਰਲ ਜੇ ਜੇ ਸਿੰਘ ਹੋਰਾਂ ਨੇ ਤੁਹਾਡੀ ਹਮਾਇਤ ਕਰਨੀ ਸ਼ੁਰੂ ਕਰ ਦਿੱਤੀ ਹੈ। Taksali ਕਹਿੰਦੇ ਕਿ ਅਸੀਂ ਉਹਨਾਂ ਦੀ ਹਮਾਇਤ ਕਰਾਂਗੇ। ਕਿੰਜ ਦਾ ਲੱਗਦਾ ਇਹ ਜਿੱਤ ਵੱਲ ਕਦਮ ਦਰ ਕਦਮ ਵੱਧਦੇ ਨਜ਼ਰ ਆ ਰਹੇ ਆ, ਇਹ ਹੰਬਲਾ ਵੱਜਦਾ ਨਜ਼ਰ ਆ ਰਿਹਾ ਜਾਂ ਲੱਗਦਾ ਜੇ ਸਫ਼ਰ ਹੋਰ ਲੰਬਾ ਹੈਗਾ ਆ?
ਨਹੀਂ ਜੀ, ਮੈਨੂੰ ਲੱਗਦਾ ਵੀ ਪਹਿਲਾਂ ਵੀ ਸਾਰਾ ਜਿਹੜੀ ਦੁਨੀਆ ਉਹ ਸਾਰੇ ਸਿੱਖ ਪੰਥ ਨੂੰ ਇੱਕੋ ਪਲੇਟਫਾਰਮ 'ਤੇ ਵੇਖਣਾ ਚਾਹੁੰਦੀ ਹੈ, ਅਤੇ ਜਦੋਂ ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਸਾਡੇ ਨਾਲ ਬਿਨਾਂ ਸ਼ਰਤ ਤੋਂ ਉਹਨਾਂ ਨੇ ਅਨਕੰਡੀਸ਼ਨਲ ਸਪੋਰਟ ਜਿਹੜੀ ਹੈ ਉਹ ਸਾਨੂੰ ਦਿੱਤੀ ਹੈ। ਜਨਰਲ ਜੇ ਜੇ ਸਿੰਘ ਦਾ ਵੀ ਕੱਦ ਬਹੁਤ ਉੱਚਾ ਹੋ ਗਿਆ ਇਹਦੇ ਨਾਲ, ਅਤੇ ਜੇ ਹੁਣ ਇਹ ਸੀਟ ਅਸੀਂ ਕੱਢ ਜਾਂਦੇ ਹਾਂ ਤਾਂ ਮੈਨੂੰ ਲੱਗਦਾ ਕਿ Brahmpura ਸਾਹਿਬ ਨੂੰ ਲੋਕਾਂ ਨੇ ਵਧਾਈਆਂ ਦੇਣੀਆਂ ਕਿ ਤੁਹਾਡੇ ਕਰਕੇ ਇਹ ਸੀਟ ਨਿਕਲੀ ਹੈ।
ਜੀ। ਅੱਛਾ, ਆਮ ਆਦਮੀ ਪਾਰਟੀ ਜੇ ਉਹ ਉਹਨਾਂ ਦੇ ਹਮਾਇਤ ਦੀ ਗੱਲ ਕੀਤੀ ਜਾਂਦੀ, ਉਹ ਕਹਿੰਦੇ ਜੇ ਆਜ਼ਾਦ ਤੌਰ ਤੇ ਚੋਣ ਲੜਦੇ ਨੇ ਬੀਬੀ ਹੋਰੀ ਫਿਰ ਅਸੀਂ ਹਮਾਇਤ ਕਰਾਂਗੇ, ਅਦਰਵਾਈਜ਼ ਹਮਾਇਤ ਨਹੀਂ ਕਰਦੇ, ਖਹਿਰੇ ਦੀ ਪਾਰਟੀ ਨੂੰ ਅਸੀਂ ਹਮਾਇਤ ਨਹੀਂ ਕਰਨੀ।
ਵੇਖੋ ਜੀ, ਸ਼ਰਤਾਂ ਨਾਲ ਮੁਹੱਬਤ ਅਸੀਂ ਨਹੀਂ ਕਰਦੇ, ਠੀਕ ਹੈ।
ਜੀ।
ਜਿਹਨੇ ਸਾਨੂੰ ਕੰਡੀ ਅਨਕੰਡੀਸ਼ਨਲ ਬਿਨਾਂ ਸ਼ਰਤ ਤੋਂ ਸਪੋਰਟ ਦੇਣੀ ਹੈ, ਉਹਦੇ ਲਈ ਧੰਨਵਾਦ ਹੈ, welcome ਹੈ। ਅਤੇ ਹੁਣ ਅਸੀਂ ਅੱਠ ਪਾਰਟੀਆਂ ਦਾ ਅਲਾਇੰਸ ਹੈ, ਉਹਨੂੰ ਤੋੜ ਕੇ ਮੈਂ ਇੱਕ ਪਾਰਟੀ ਨਾਲ ਅਲਾਇੰਸ ਕਰ ਲਵਾਂ, ਇਹ ਮੇਰੀ ਮੈਨੂੰ ਲੱਗਦਾ ਮਹਾਮੂਰਖਤਾ ਹੀ ਹੋਊਗੀ।
ਜੀ
ਅਤੇ ਮੈਂ ਜੇ ਉਹਨਾਂ ਨੇ ਮੈਨੂੰ ਕ ਦੇਣੀ ਹੈ, ਸਪੋਰਟ ਕਰਨੀ ਹੈ ਤਾਂ welcome ਹੈ, ਪਰ ਸ਼ਰਤਾਂ ਨਾਲ ਨਹੀਂ, ਕਿਉਂਕਿ ਅੱਠ ਪਾਰਟੀਆਂ ਦਾ ਜਿਹੜਾ ਅਲਾਇੰਸ ਹੈ ਉਹ ਅੱਜ ਸੜਕਾਂ 'ਤੇ ਨਿਕਲ ਚੁੱਕਿਆ ਹੈ। ਡੇਢ ਮਹੀਨਾ ਦੀ ਸਾਡੀ ਕੰਪੇਨ ਹੈ ਔਰ ਸਾਰੀ ਦੁਨੀਆ ਸਾਡੇ ਨਾਲ ਹੈ, ਅਤੇ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਸੋਚਣਾ ਬਣਦਾ ਕਿ ਇਹ ਸੀਟ ਸਿਧਾਂਤਕ ਸੀਟ ਹੈ, ਇਹ ਸੀਟ ਦੇ ਵਿੱਚ ਕਿਸੇ ਦਾ ਕੋਈ ਰੌਲਾ ਨਹੀਂ, ਨਾ ਕੋਈ ਪਾਰਟੀਬਾਜ਼ੀ ਹੈ, ਨਾ ਕੋਈ ਗੱਲ ਹੈ, ਅਤੇ ਉਹਨਾਂ ਨੂੰ ਅਨਕੰਡੀਸ਼ਨਲ ਗੱਲ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਕਹਿ ਤਾ ਵੀ ਕੰਡੀਸ਼ਨਾਂ ਦੇ ਨਾਲ ਸਾਨੂੰ ਕੁਛ ਵੀ ਮਨਜ਼ੂਰ ਨਹੀਂ।
ਤੁਹਾਡੇ ਤੇ ਕੰਡੀਸ਼ਨਾਂ ਲਾਉਂਦੇ ਨੇ, ਪਰ ਜਿਹੜਾ ਉਹਨਾਂ ਦਾ ਆਪਣਾ ਉਮੀਦਵਾਰ ਹੈ ਉਹਦੇ ਉੱਤੇ ਕਈ ਤਰ੍ਹਾਂ ਦੇ ਆਰੋਪ ਲੱਗਦੇ ਆ ਕਿ ਛੇ ਮਹੀਨੇ ਉਹ ਜੇਲ੍ਹ ਵੀ ਰਹਿ ਕੇ ਆਇਆ।
ਨਹੀਂ ਜੀ, ਮੈਂ ਉਹਦੇ ਬਾਰੇ ਕੀ ਕਹਿਣਾ, ਮੈਂ ਪਹਿਲੇ ਦਿਨ ਹੀ ਕਿਹਾ ਸੀ ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਣਾ। ਦੁਨੀਆ ਲਾਉਂਦੀ ਆ ਤੇ ਉਹ ਸਹਿੰਦੇ ਪਏ ਆ, ਬੀਬੀ ਤੇ ਵੀ ਲੱਗ ਰਹੇ ਆ, ਡਿੰਪੇ ਤੇ ਵੀ ਲੱਗ ਰਹੇ ਆ ਤੇ ਉਹਦੇ ਤੇ ਵੀ ਲੱਗ ਰਹੇ। ਮੈਂ ਨਹੀਂ ਇਹਨੂੰ ਇਹਨਾਂ ਗੱਲਾਂ ਨੂੰ ਮੈਂ ਬੋਦਰ ਨਹੀਂ ਕਰਦੀ, ਕਿਉਂਕਿ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਮੈਂ ਕਿਸੇ ਤੇ ਇਲਜ਼ਾਮ ਨਿੱਜੀ ਤੌਰ ਤੇ ਨਹੀਂ ਲਾਉਣਾ। ਮੈਂ ਮੁੱਦਿਆਂ ਦੀ ਰਾਜਨੀਤੀ ਕਰਨੀ ਆ ਔਰ ਮੈਂ ਇਦੋਂ ਪਰੇ ਨਹੀਂ ਜਾਣਾ।
ਪਰ ਜਦੋਂ ਤੁਸੀਂ ਸੰਬੋਧਨ ਕਰਦੇ ਹੋ ਤੇ ਸੰਬੋਧਨ ਕਰਦੇ ਇੱਕ ਗੱਲ ਦਾ ਜ਼ਿਕਰ ਜ਼ਰੂਰ ਕਰਦੇ ਹੋ ਕਿ ਇੱਕ ਸਮੇਂ ਦੇ ਆਣ ਕੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਤੁਹਾਨੂੰ ਸਿੱਧੇ ਤੌਰ ਤੇ ਕੋਲ ਬਿਠਾ ਕੇ ਕਹਿ ਦਿੱਤਾ ਸੀਗਾ ਕਿ ਜੋ ਚਾਹੀਦਾ ਦੱਸੋ, ਤੁਹਾਨੂੰ ਟਿਕਟ ਚਾਹੀਦੀ ਆ, ਮੰਤਰੀ ਦਾ ਅਹੁਦਾ ਚਾਹੀਦਾ, ਤੁਹਾਨੂੰ ਚੇਅਰਮੈਨੀ ਚਾਹੀਦੀ ਆ, ਸਭ ਕੁਝ ਦੇ ਸਕਦੇ, ਪਰ ਇਸ ਸੰਘਰਸ਼ ਤੋਂ ਪਿੱਛੇ ਹਟ ਜਾਓ।
ਹਾਂਜੀ, ਠੀਕ ਹੈ, ਮੈਂ ਜੋ ਸਟੇਜ ਤੇ ਕਹਿੰਦੀ ਠੀਕ ਕਹਿੰਦੀ ਹਾਂ।
ਜੀ।
ਕੋਈ ਰੌਲਾ ਨਹੀਂਗਾ। ਮੈਨੂੰ ਉਹਨਾਂ ਨੇ ਸਟੇਜਾਂ ਤੋਂ ਕਿਹਾ ਹੈ ਕਿ ਤੁਸੀਂ ਲੋਕੋ, ਲੋਕਾਂ ਨੇ ਪੁੱਛਿਆ ਉਹਨਾਂ ਦਿਨਾਂ ਦੇ ਵਿੱਚ ਕਿ ਤੁਸੀਂ ਖਾਲੜਾ ਪਰਿਵਾਰ ਬਾਰੇ ਨਹੀਂ ਸੋਚਦੇ, ਉਦੋਂ ਵੀ ਟਿਕਟਾਂ ਦਾ ਚੱਕਰ ਸੀ। ਉਹਨਾਂ ਨੇ ਉਦੋਂ ਸਟੇਜ ਤੋਂ ਕਿਹਾ ਹੈ ਕਿ ਮੈਂ ਬੀਬੀ ਨੂੰ ਟਿਕਟ ਨਹੀਂ, ਮੰਤਰੀ ਵੇਖਣਾ ਚਾਹੁੰਦਾ ਹੈ।
ਜੀ।
ਤੇ ਉਹ ਸੱਚ ਹੈ। ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨੀ, ਉਹਨਾਂ ਨੇ ਮੇਰੀ ਗੱਲ ਨਹੀਂ ਮੰਨੀ ਜਾਂ ਮੈਂ ਉਹਨਾਂ ਦੀ ਨਹੀਂ ਮੰਨੀ, ਤੇ ਮੈਂ ਚੌਵੀ ਸਾਲ ਸੜਕਾਂ ਤੇ ਸੰਘਰਸ਼ ਕਰਦੀ ਫਿਰਦੀ ਹਾਂ। ਮੈਂ ਲੈ ਲੈਣੀ ਸੀਗੀ ਟਿਕਟ ਜੇ ਉਹ ਮੈਨੂੰ ਚੰਗੀ ਲੱਗਦੀ ਉਸ ਵੇਲੇ ਕਿ ਮੈਂ ਆਪਣਾ ਵੇਲਾ ਸਾਰਾਂ ਤੇ ਮੈਨੂੰ ਕੋਈ ਲੋੜ ਨਹੀਂ ਗੀ। ਪਰ ਅੱਜ ਉਹ ਅੱਜ ਜਿਹੜਾ ਮੈਂ ਚੌਵੀ ਸਾਲ ਹੈ, ਮੈਂ ਰਵਾਇਤੀ ਪਾਰਟੀਆਂ ਵੱਲ ਜਾ ਹੀ ਨਹੀਂ ਸੀ ਸਕਦੀ, ਨਾ ਮੈਂ ਕਾਂਗਰਸ ਵੱਲ ਤਾਂ ਜਾਣਾ ਹੀ ਨਹੀਂ ਸੀ। ਤੇ ਬਾਦਲ ਦੇ ਇਹ ਜਵਾਬ ਸੀਗੇ, ਤੇ ਜਦੋਂ ਬਾਦਲ ਨੇ ਸਾਡੇ ਲਈ ਕੀਤਾ ਹੀ ਕੱਖ ਨਹੀਂ ਤੇ ਆਪਾਂ ਆਪਣੀ ਲੜਾਈ ਸੰਘਰਸ਼ ਵਿੱਢ ਲਿਆ। ਤੇ ਆਪਾਂ ਚੌਵੀ ਸਾਲਾਂ ਬਾਅਦ ਅੱਜ ਅਨਕੰਡੀਸ਼ਨਲ ਮੈਨੂੰ ਇਸ ਜਿਹੜਾ ਪੀਡੀਏ ਨੇ ਕਿਹਾ ਵੀ ਤੁਸੀਂ ਆਪਣੀ ਗੱਲ ਜਿਵੇਂ ਮਰਜ਼ੀ ਕਰ ਸਕਦੇ ਹੋ, ਇੱਥੇ ਲੋਕਾਂ 'ਚ ਕਰ ਸਕਦੇ ਹੋ, ਜੇ ਜਿੱਤ ਜਾਂਦੇ ਹੋ ਤਾਂ ਪਾਰਲੀਮੈਂਟ 'ਚ ਕਰ ਸਕਦੇ ਹੋ। ਇਦੋਂ ਵੱਡੀ ਮੇਰੇ ਲਈ ਕੋਈ ਆਫਰ ਨਹੀਂ ਸੀਗੀ, ਮੈਂ ਤਾਂ ਹੀ ਇਹਨੂੰ ਐਕਸੈਪਟ ਕੀਤਾ।
ਜੀ। ਕੁੰਵਰ ਵਿਜੇ ਪ੍ਰਤਾਪ ਹੋਰਾਂ ਦਾ ਤਬਾਦਲਾ ਹੋ ਗਿਆ, ਬਾਕੀ ਧਿਰਾਂ ਇਕੱਠੀਆਂ ਹੋ ਕੇ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੀਆਂ। Akali Dal ਕਹਿੰਦਾ ਜੋ ਕੁਝ ਹੋਇਆ ਠੀਕ ਹੋਇਆ, ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਇਹ ਕਾਂਗਰਸ ਦੀ ਤੇ ਅਕਾਲੀਆਂ ਦੀ ਮਿਲੀ ਭੁਗਤ ਹੈ। ਇਹ ਸਾਰਾ ਕੁਝ ਕੈਪਟਨ ਦੇ ਕਹਿਣ ਤੇ ਹੀ ਹੋਇਆ ਵੀ ਉਹ ਸੈੱਟ ਦਾ ਜਿਹੜਾ ਮੇਨ ਬੰਦਾ ਸੀਗਾ ਉਹਨੂੰ ਪਰੇ ਕਰ ਦਿੱਤਾ ਗਿਆ। ਕੋਈ ਗੱਲ ਨਹੀਂ ਆ, ਇਲੈਕਸ਼ਨ ਤੇ ਮਹੀਨੇ 'ਚ ਲੰਘ ਜਾਣੀ ਆ। ਜਿੰਨੇ ਕਹਿੰਦੇ ਸਬੂਤ ਇਕੱਠੇ ਹੋ ਚੁੱਕੇ ਆ ਬਾਦਲ ਦੇ, ਬਾਦਲ ਪਰਿਵਾਰ ਦੇ ਨਾਲ ਜੋ ਕੁਛ ਵੀ ਇਹਨਾਂ ਨੇ ਕੀਤਾ, ਉਹ ਸਬੂਤ ਇਕੱਠੇ ਹੋ ਚੁੱਕੇ ਆ। ਉਹਨਾਂ ਦੇ ਆਧਾਰ ਤੇ ਇਹ ਜ਼ਰੂਰ ਜਿਹੜਾ ਪਰਮਾਤਮਾ ਵੱਲੋਂ ਜਿਹੜੀ ਇਹਨੇ ਬੇਅਦਬੀ ਇੰਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ ਜਾਂ ਕੀਤੀ ਹੈ, ਉਹਦਾ ਰਿਜ਼ਲਟ ਇਹਨੂੰ ਜ਼ਰੂਰ ਭੁਗਤਣਾ ਪੈਣਾ।
ਅੱਛਾ, ਉਹਨਾਂ ਦਾ ਤਬਾਦਲਾ ਹੋ ਗਿਆ। ਇੱਕ ਚੀਜ਼ ਇਸ ਵੇਲੇ ਬਹੁਤ ਚਰਚਾ ਦੇ ਵਿੱਚ ਹੈ ਕਿ ਇੱਕ ਕਿਤਾਬ ਚ ਇੱਕ ਕਿਤਾਬ ਸੱਠ ਕੁ ਪੰਨਿਆਂ ਦੀ ਕਿਤਾਬ ਛਾਪੀ ਗਈ ਹੈ। ਉਹ ਕਿਤਾਬ ਇਸ ਵੇਲੇ ਪੰਜਾਬ ਦੇ ਘਰ ਘਰ ਵੰਡੀ ਜਾ ਰਹੀ ਹੈ, ਜਿਹਦਾ ਨਾਮ ਰੱਖਿਆ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਕੱਚਾ ਚਿੱਠਾ, ਵਾਈਟ ਪੇਪਰ। ਤੇ ਉਹਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਬੇਅਦਬੀ ਹੁੰਦੀ ਹੈ, ਕਿਵੇਂ ਸੱਚਾ ਸੌਦਾ ਵਾਲੇ ਸਾਧ ਨੂੰ ਮਾਫੀ ਦਿੱਤੀ ਜਾਂਦੀ, ਕਿਹਦੀ ਕਿਹਦੀ ਭੂਮਿਕਾ ਆ। ਉਹ ਵੀ ਕਿਤੇ ਨਾ ਕਿਤੇ Akali Dal ਦੇ ਖਿਲਾਫ ਭੁਗਤਦੀ ਨਜ਼ਰ ਆ ਰਹੀ ਹੈ ਕਿਤਾਬ। ਉਹਦਾ ਵੀ ਅਸਰ ਪਏਗਾ ਇਹਨਾਂ ਚੋਣਾਂ ਦੇ ਵਿੱਚ?
ਬਿਲਕੁਲ ਪਊਗਾ। ਬਾਹਲੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿਸੇ ਵੇਲੇ ਗੱਲ ਦਾ। ਉਂਝ ਤੇ ਬਰਗਾੜੀ ਮੋਰਚਾ ਲੱਗਿਆ ਛੇ ਮਹੀਨੇ, ਕੋਈ ਕਸਰ ਬਾਕੀ ਨਹੀਂ ਰਹੀ ਉੱਥੋਂ ਅਖਬਾਰਾਂ ਦੇ ਵਿੱਚ ਜਾਂ ਲੋਕਾਂ ਨੇ ਉੱਥੇ ਭਰਵਾਂ ਸਹਿਯੋਗ ਦਿੱਤਾ।
ਬੇਅਦਬੀ ਤੇ ਕੋਈ ਹੁਣ ਸ਼ੱਕ ਨਹੀਂ ਹੈ ਕਿਸੇ ਨੂੰ। ਇਹ ਤੇ ਬਾਦਲ ਪਰਿਵਾਰ ਹੀ ਹੈ ਕਿ ਉਹ ਪਰਦੇ ਪਾਉਂਦਾ, ਉੱਤੇ ਉਹਦੀ ਮੋਦੀ ਤੱਕ ਪਹੁੰਚ ਹੈ। ਜਿਹੜੀ ਆ ਹੁਣ ਸੈੱਟ ਦਾ ਬੰਦਾ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਹਟਾਇਆ, ਇਹ ਮੋਦੀ ਨੇ ਹਟਾਇਆ, ਨਾਲ ਕੈਪਟਨ ਨੂੰ ਨਾਲ ਉਹਨਾਂ ਨੇ ਮਿਲ ਕੇ। ਹੁਣ ਉਹਨਾਂ ਦੇ ਹਜੇ ਸਮਝੌਤੇ ਹੋਣੇ ਆ ਪਟਿਆਲਾ ਸੀਟ ਤੇ, ਬਠਿੰਡਾ ਸੀਟ ਤੇ। ਹਜੇ ਦੋਨਾਂ ਧਿਰਾਂ ਦੀ ਹਿਚਕਚਾਹਟ ਹੈ, ਜਾਂ ਕੋਈ ਵੀ ਬੰਦਾ ਨਾ ਪਟਿਆਲੇ ਤੋਂ ਖੜਾ ਉਹ ਕਰ ਰਹੇ ਆ ਨਾ ਉਹ ਕਰ ਰਹੇ। ਜਿੰਨਾ ਚਿਰ ਉਹਨਾਂ ਦੀ ਹੁੰਦੀ ਨਹੀਂ ਗੀ, ਸਮਝੌਤਾ ਨਹੀਂ ਹੁੰਦਾ ਜਿਤਾਉਣ ਦਾ ਇੱਕ ਦੂਜੇ ਨੂੰ, ਓਨਾ ਚਿਰ ਇਹ ਸੀਟ ਅਨਾਉਂਸ ਨਹੀਂ ਹੋਣੀ।
ਅੱਛਾ, ਵੈਸੇ ਤਾਂ ਇਹ Khadoor Sahib ਹਲਕਾ ਬਹੁਤ ਵੱਡਾ ਆ, ਦੁਆਬਾ, ਮਾਲਵਾ ਤੇ ਮਾਝਾ ਵੀ ਨਾਲ ਲੱਗ ਜਾਂਦਾ ਇਹਦੇ ਨਾਲ। ਇਸ ਵੇਲੇ ਜਿਹੜੀ ਜਗ੍ਹਾ ਖੇਮਕਰਨ ਦੇ ਵਿੱਚ ਅਸੀਂ ਖੜੇ ਆ, ਇਹ ਖੇਮਕਰਨ ਦਾ ਇਲਾਕਾ ਤੁਹਾਡਾ ਆਪਣਾ ਜੱਦੀ ਇਲਾਕਾ ਆ। ਜਦੋਂ ਇਸ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋ ਜਾਂ Khadoor Sahib ਹਲਕੇ ਦੇ ਬਾਕੀ ਹਲਕਿਆਂ ਦੇ ਵਿੱਚ ਜਾਂਦੇ ਹੋ, ਬਾਕੀ ਥਾਵਾਂ ਤੇ ਜਾਂਦੇ ਹੋ, ਕੁਝ ਫਰਕ ਨਜ਼ਰ ਆਉਂਦਾ ਆ? ਲੱਗਦਾ ਕਿ ਆਪਣੇ ਹਲਕੇ ਦੇ ਵਿੱਚ ਜਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਉਹ ਬਹੁਤ ਜ਼ਿਆਦਾ ਤੇ ਬਾਕੀ ਹਲਕਿਆਂ ਦੇ ਵਿੱਚ ਥੋੜ੍ਹੀ ਜਿਹੀ ਮੁਸ਼ੱਕਤ ਜ਼ਿਆਦਾ ਕਰਨੀ ਪੈਂਦੀ, ਇੱਦਾਂ ਦਾ ਕੁਝ ਫਰਕ ਹੈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੈਨੂੰ ਲੱਗਦਾ ਸੀ ਵੀ ਜੀਰਾ ਤੇ ਕਪੂਰਥਲਾ ਸਾਨੂੰ ਦੂਰ ਪੈਂਦੇ ਆ, ਅਸੀਂ ਉੱਧਰ ਕਦੇ ਗਏ ਨਹੀਂ ਗੇ, ਪਰ ਉੱਥੋਂ ਵੀ ਜੀਰੇ ਤੇ ਕਪੂਰਥਲੇ ਵਿੱਚੋਂ ਵੀ ਇੰਨਾ ਮਤਲਬ ਆਭਾਰ ਹੈ ਇੰਨਾ, ਜਦੋਂ ਕਿ ਉੱਥੇ ਇਹਨਾਂ ਦਾ ਆਭਾਰ ਵੀ ਹੈਗਾ Bibi Jagir Kaur ਦਾ ਜਾਂ ਡਿੰਪੇ ਦਾ ਵੀ ਕਾਂਗਰਸ ਦਾ, ਪਰ ਉੱਥੇ ਦੇ ਲੋਕ ਇਸ ਤਰ੍ਹਾਂ ਸੜਕਾਂ ਤੇ ਆਏ ਆ। ਇਹ ਜਿਹੜਾ ਮਸਲਾ ਇਹ ਇਕੱਲੇ ਵਲਟੋਹੇ ਹਲਕੇ ਦਾ ਨਹੀਂ ਹੈ, ਇਹ ਸਾਰਾ ਮਸਲਾ ਪੂਰੇ ਪੰਜਾਬ ਦਾ। ਪੂਰੇ ਪੰਜਾਬ 'ਚ ਕਤਲੇਆਮ ਹੋਇਆ ਉਹਨਾਂ ਦਿਨਾਂ ਦੇ ਵਿੱਚ ਤੇ ਖਾਲੜਾ ਸਾਹਿਬ ਦੀ ਸ਼ਹਾਦਤ ਨੂੰ ਜਿਹੜੀ ਉਹ ਸਾਰੀ ਦੁਨੀਆ ਜਾਣਦੀ ਹੈ। ਤੇ ਇਸ ਕਰਕੇ ਕੋਈ ਇਹੋ ਜਿਹਾ ਮਸਲਾ ਨਹੀਂ ਗਾ ਵੀ ਆਹ ਸੀਟ ਤੇ ਘੱਟ ਹੈ ਤੇ ਆਹ ਸੀਟ ਤੇ ਜ਼ਿਆਦਾ ਹੈ। ਪਰ ਉਹ ਘਰ ਦਾ ਮਾਣ ਹੁੰਦਾ ਹੈ, ਜਿਵੇਂ ਸਾਡਾ ਇਲਾਕਾ ਹੈ ਇਹ, ਤੇ ਇੱਥੇ ਮੈਨੂੰ ਪੂਰੀ ਆਸ ਹੈ ਕਿ ਲੋਕ ਆਪਣੇ ਆਪ ਜਿਹੜਾ ਇਹ ਇਹਨੂੰ ਉੱਪਰ ਲਿਜਾਣਗੇ। ਤੇ ਜਿਹੜੀ ਸੀਟ ਹੈ, ਮੈਨੂੰ ਕੋਈ ਇਹੋ ਜਿਹਾ ਸ਼ੱਕ ਨਹੀਂ ਹੈ ਕੋਈ ਵੀ ਲੋਕਾਂ ਨੂੰ ਇਹ ਆ ਵੀ ਇਸ ਇਲਾਕੇ ਦੇ ਵਿੱਚ ਮੈਨੂੰ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ ਜਾਂ ਇਹਦੇ 'ਚ ਕਰਨੀ ਪੈਣੀ ਹੈ। ਲੋਕ ਤਾਂ ਸੜਕਾਂ 'ਤੇ ਆ ਗਏ ਆ ਤੇ ਲੋਕ ਆਪਣੇ ਆਪ ਮੇਰੀ ਕੰਪੇਨ ਨੂੰ ਸੰਭਾਲ ਰਹੇ ਆ। ਤੇ ਜਦੋਂ ਲੋਕ ਇਸ ਮਕਸਦ ਨਾਲ ਤੁਰ ਪੈਣ ਤੇ ਫਿਰ ਮੈਨੂੰ ਲੱਗਦਾ ਕੈਂਡੀਡੇਟ ਨੂੰ, ਉਮੀਦਵਾਰ ਨੂੰ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ।
ਤੁਸੀਂ ਇਸ ਵੇਲੇ ਥਾਂ ਥਾਂ ਜਾ ਕੇ ਲੋਕ ਮਿਲਣੀਆਂ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕ ਸਵਾਲ ਵੀ ਪੁੱਛਦੇ ਹੋਣਗੇ, ਉਹਨਾਂ ਦੇ ਜਵਾਬ ਵੀ ਦਿੰਦੇ ਹੋ। ਕੈਪਟਨ ਅਮਰਿੰਦਰ ਸਿੰਘ ਹੋਰੀ ਕੈਪਟਨ ਦੀ ਚੌਪਾਲ ਟਵਿੱਟਰ ਤੇ ਇੱਕ ਜਿਹੜੀ ਉਹ ਮੁਹਿੰਮ ਸ਼ੁਰੂ ਕਰ ਰਿਹਾ, ਟਵਿੱਟਰ ਤੇ ਉਹਨਾਂ ਨੂੰ ਸਵਾਲ ਪੁੱਛੋ ਤੇ ਟਵਿੱਟਰ ਦੇ ਉੱਤੇ ਹੀ ਉਹ ਤੁਹਾਨੂੰ ਜਵਾਬ ਦੇਣਗੇ। ਕੀ ਕੈਪਟਨ ਸਾਹਿਬ ਹੁਣ ਇੰਨੇ ਕੁ ਉਲਝ ਗਏ ਆ, ਇੰਨੇ ਕੁ ਲੋਕਾਂ ਤੋਂ ਵੱਖਰੇ ਹੋ ਗਏ ਕਿ ਉਹ ਸਾਹਮਣੇ ਆਣ ਕੇ ਲੋਕਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਦੇ?
ਉਹ ਤਾਂ ਪਹਿਲਾਂ ਵੀ ਉਹਨਾਂ ਬਾਰੇ ਮਸ਼ਹੂਰ ਹੈ ਕਿ ਉਹਨਾਂ ਉਹ ਆਪਣੇ ਮੰਤਰੀਆਂ ਨੂੰ ਨਹੀਂ ਮਿਲਦੇ, ਕਿਸੇ ਨੂੰ ਨਹੀਂ ਮਿਲਦੇ। ਤੇ ਕਈ ਵਾਰੀ ਸਟੇਜ ਤੋਂ ਇਹ ਗੱਲ ਹੁੰਦੀ ਆ ਕਿ ਮੈਥੋਂ ਲੱਖ ਰੁਪਈਆ ਇਨਾਮ ਲੈ ਲਈ, ਕੈਪਟਨ ਨੂੰ ਉਂਗਲ ਲਾ ਕੇ ਆ ਜੀਂ ਦਸਾਂ ਦਿਨਾਂ ਦੇ ਵਿੱਚ। ਤੇ ਉਹ ਤਾਂ ਉਹਨਾਂ ਦਾ ਪਹਿਲਾਂ ਹੀ ਰਾਜਾ ਮਹਾਰਾਜਿਆਂ ਵਾਲਾ ਐਟੀਟਿਊਡ ਆ, ਉਹ ਘੱਟ ਮਿਲਦੇ ਆ ਕਿਸੇ ਨੂੰ। ਹੁਣ ਟਵਿੱਟਰ ਤੇ ਕੀ ਜਵਾਬ ਦੇਣਗੇ? ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਮੁੱਕਰ ਜਾਣਾ ਤੇ ਪਬਲਿਕ ਨੂੰ ਬੁੱਧੂ ਬਣਾ ਦੇਣਾ ਤੇ ਦੋ ਸਾਲਾਂ ਵਿੱਚ ਕੁਝ ਵੀ ਨਾ ਕਰਨਾ। ਤੇ ਹੁਣ ਟਵਿੱਟਰ ਤੇ ਹੀ ਜਾਣਗੇ, ਹੋਰ ਕਿੱਥੇ ਜਾਣਗੇ? ਜਿਹਦਾ ਜੀ ਕਰੂ ਜਵਾਬ ਦੇਣਗੇ, ਜਿਹਦਾ ਜੀ ਕਰੂ ਨਹੀਂ ਦੇਣਗੇ।
ਜਗਮੀਤ ਬਰਾੜ ਹੋਰਾਂ ਨੇ ਵੀ ਜਿਹੜੀ Akali Dal ਜੁਆਇਨ ਕਰ ਲਈ ਹੈ ਤੇ ਪੈਂਦੀ ਸੱਟੇ ਉਹਨਾਂ ਨੂੰ ਜਿਹੜਾ Akali Dal ਦਾ ਉਪ ਪ੍ਰਧਾਨ, ਸੀਨੀਅਰ ਉਪ ਪ੍ਰਧਾਨ ਜਿਹੜਾ ਬਣਾ ਦਿੱਤਾ ਗਿਆ ਔਰ ਬਹੁਤ ਨੇੜੇ ਹੋ ਗਏ ਉਹੀ ਜਗਮੀਤ ਸਿੰਘ ਬਰਾੜ ਜਿਹੜੇ ਕਹਿੰਦੇ ਹੁੰਦੇ ਸੀ ਕਿ ਮੇਰੀ ਪਿਤਾ ਦੇ ਕਾਤਲ ਨੇ ਬਾਦਲ ਪਰਿਵਾਰ ਵਾਲੇ।
ਹਾਂਜੀ, ਉਹ ਮੈਂ ਇਹ ਵੀ ਸੁਣਿਆ, ਮੈਂ ਬਰਗਾੜੀ ਮੋਰਚੇ 'ਚ ਵੀ ਜਗਮੀਤ ਬਰਾੜ ਨੂੰ ਸੁਣਿਆ, ਜਿੰਨਾ ਖੁੱਲ੍ਹ ਕੇ ਜਗਮੀਤ ਬਰਾੜ ਬਰਗਾੜੀ ਮੋਰਚੇ 'ਚ ਅਕਾਲੀਆਂ ਦੇ ਖਿਲਾਫ ਬੋਲਿਆ, ਕੋਈ ਵੀ ਨਹੀਂ ਬੋਲਿਆ। ਹੁਣ ਉਹਨਾਂ ਨੂੰ ਤੁਹਾਨੂੰ ਪੁੱਛਣਾ ਚਾਹੀਦਾ ਵੀ ਹੁਣ ਕੀ ਬਦਲੀ ਹੋ ਗਈ ਬਾਦਲ ਸਰਕਾਰ ਦੇ ਵਿੱਚ, ਹੁਣ ਕਿਉਂ ਉਹ ਚੰਗੇ ਲੱਗਣ ਲੱਗ ਗਏ। ਪਰ ਮੈਂ ਤਾਂ ਸਮਝਦੀ ਸੀ ਵੀ ਇਹ ਚੰਗਾ ਬੁਲਾਰਾ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਕਿਸ ਇਸ ਸਟੇਜ 'ਤੇ ਆ ਕੇ ਵੀ ਇਹ ਜਿਹੜਾ ਫੈਸਲਾ ਕੀਤਾ, ਮੈਨੂੰ ਲੱਗਦਾ ਵੀ ਇਹ ਉਹਨਾਂ ਨੂੰ ਘਾਟੇ ਬੰਦਾ ਹੀ ਰਹਿਣਾ, ਘਾਟੇ ਬੰਦਾ ਹੀ।
ਘਾਟੇ ਬੰਦਾ ਕੰਮ ਰਹੇਗਾ, ਤੇ ਇਸ ਵੇਲੇ ਜਿਹੜੇ ਮੁਕਾਬਲੇ ਦੇ ਵਿੱਚ ਦੋ ਕੈਂਡੀਡੇਟ ਦੀ ਆਪਾਂ ਗੱਲ ਕਰ ਲਈਏ, ਡਿੰਪਾ ਹੋਰੀ ਤੇ Bibi Jagir Kaur, ਕਿੰਨਾ ਕੁ ਮੁਕਾਬਲੇ ਦੇ ਵਿੱਚ ਮੰਨਦੇ ਹੋ ਤੇ ਕਿੰਨਾ ਕੁ ਮੁਕਾਬਲੇ ਤੋਂ ਬਾਹਰ ਮੰਨਦੇ ਹੋ? ਮੁੱਖ ਮੁਕਾਬਲਾ ਤੁਸੀਂ ਕਿਹਦੇ ਨਾਲ ਮੰਨਦੇ ਹੋ ਕਿ ਡਿੰਪੇ ਨਾਲ ਹੈ ਜਾਂ Bibi Jagir Kaur ਹੋਰਾਂ ਦੇ ਨਾਲ ਹੈ?
ਵੇਖੋ ਜੀ, ਮੈਂ ਨਾ ਬਾਹਲਾ ਬਰਡਨ ਨਹੀਂ ਪਾਉਂਦੀ ਆਪਣੇ ਦਿਮਾਗ ਤੇ ਵੀ ਮੇਰਾ ਮੁਕਾਬਲਾ ਕਿਹਦੇ ਨਾਲ ਹੈ। ਇਹ ਲੋਕ ਸਮਝਣ ਤੇ ਲੋਕ ਜਿਹੜੇ ਆ ਉਹਨਾਂ ਨੂੰ ਕਿਵੇਂ ਲੈ ਰਹੇ ਆ, ਹਨਾ, ਇਹ ਉਹਨਾਂ ਦਾ ਮਸਲਾ। ਮੈਂ ਤੇ ਚੋਣ ਮੈਦਾਨ ਦੇ ਵਿੱਚ ਹੈ, ਮੈਂ ਲੜਨਾ ਔਰ ਮੈਂ ਜਿੱਤਣਾ। ਕੋਈ ਵੀ ਆ ਜਾਏ, ਹੋਰ ਵੀ ਸ਼ਾਇਦ ਦੋ ਚਾਰ ਹੋਰ ਵੀ ਆ ਜਾਣ, ਮਨਜਿੰਦਰ ਸਿੱਧੂ ਵੀ ਆ, ਹੋਰ ਵੀ ਕਈਆਂ ਨੇ ਆਉਣਾ, ਆ ਜਾਣ ਜਿਹਨੇ ਮਰਜ਼ੀ, ਪਰ ਮੈਂ ਲੜਨ ਦੇ ਮਕਸਦ ਨਾਲ ਮੈਦਾਨ 'ਚ ਹਾਂ ਤੇ ਮੈਂ ਲੜਨਾ ਤੇ ਜਿੱਤ ਹਾਰ ਵਾਹਿਗੁਰੂ ਦੀ ਮਰਜ਼ੀ।
ਇੱਕ ਆਖਰੀ ਸਵਾਲ ਹੈ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਉਹਨਾਂ ਨੇ ਵੀ ਐਲਾਨ ਕਰ ਦਿੱਤਾ, ਉਹ ਕਹਿੰਦੇ ਜਿਹੜੀਆਂ ਪੰਜਾਬ ਦੀਆਂ ਤੇਰਾਂ ਸੀਟਾਂ ਉਹਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਬੀਜੇਪੀ ਦੀ ਹਿੱਸੇ ਦੀਆਂ ਉਹਦੀ ਤਾਂ ਅਸੀਂ ਕਰਨੀ ਵਿਰੋਧਤਾ, ਇੱਕ ਸੀਟ ਜਿਹੜੀ ਬੀਬੀ ਜਿੱਥੇ ਖੜੇ ਨੇ ਪਰਮਜੀਤ ਕੌਰ ਖਾਲੜਾ ਉੱਥੇ ਉਹਨਾਂ ਦੀ ਹਮਾਇਤ ਕਰਾਂਗੇ, ਬਾਕੀ ਨੌ ਸੀਟਾਂ ਤੇ ਅਸੀਂ Akali Dal ਦੀ ਹਮਾਇਤ ਕਰਨੀ ਆ।
ਨਹੀਂ ਜੀ, ਇਹ ਬੜੀ ਚੰਗੀ ਗੱਲ ਹੈ। ਜਿਹੜੇ ਲੋਕ ਤਾਂ ਮਨੁੱਖਤਾ ਦੀ ਗੱਲ ਸਮਝਦੇ ਆ ਉਹ ਤਾਂ ਬਿਨਾਂ ਕਿਸੇ, ਮੈਂ ਤੁਹਾਨੂੰ ਕਿਹਾ ਵੀ ਬਿਨਾਂ ਕਿਸੇ ਕੰਡੀਸ਼ਨ ਤੋਂ ਸਾਡੇ ਨਾਲ ਹੈ। ਤੇ ਲੱਖੋਵਾਲ ਸਾਹਿਬ ਨੇ ਇਹ ਜਿਹੜੀ ਕੱਲ੍ਹ ਆਈ ਹੈ, ਸੰਤ ਸਮਾਜ ਵੱਲੋਂ ਆਈ ਹੈ, ਕੁਛ ਲੋਕ ਇਹੋ ਜਿਹੇ ਆ ਜਿਹੜੇ ਤਿਆਰ ਬੈਠੇ ਆ ਵੀ ਬਸ ਨੋਮੀਨੇਸ਼ਨਾਂ ਹੋ ਜਾਣ ਤੇ ਵੇਬ ਵੇਬ ਬਣ ਜਾਵੇ ਤੇ ਉਹਨਾਂ ਨੇ ਭੱਜ ਕੇ ਸਾਡੇ ਨਾਲ ਆ ਜਾਣਾ। ਤੇ ਇਹ ਤਾਂ ਸਿਧਾਂਤਿਕ ਲੋਕ ਆ ਜਿਨ੍ਹਾਂ ਨੇ ਸਮਝ ਨਾਲ ਕਿ ਇਹਦੇ ਇਹ ਜਿਹੜਾ ਸਰਦਾਰ ਜਸਵੰਤ ਸਿੰਘ ਖਾਲੜਾ ਇਹ ਮਜ਼ਦੂਰਾਂ ਦੇ ਹੱਕ ਵਿੱਚ ਵੀ ਖੜਦਾ ਰਿਹਾ, ਕਿਸਾਨਾਂ ਦੇ ਹੱਕ ਵਿੱਚ ਵੀ ਖੜਦਾ ਰਿਹਾ ਤੇ ਅੱਜ ਉਹਦੇ ਜਿੰਨੇ ਸਾਥੀ ਅੱਜ ਉਹਦੇ ਨਾਲ ਹੈ ਤੇ ਮੈਂ ਉਹਨਾਂ ਦੀ ਸਾਰਿਆਂ ਦੀ ਧੰਨਵਾਦੀ ਹਾਂ। ਜਿਹੜੇ ਵੀਰ ਹੋਰ ਵੀ ਆਉਣਾ ਚਾਹੁੰਦੇ ਆ ਉਹਨਾਂ ਨੂੰ ਅਸੀਂ ਬਾਹਾਂ ਖੋਲ੍ਹ ਕੇ ਸਵਾਗਤ ਕਰਦੇ ਹਾਂ ਕਿ ਇਹ ਸੀਟ ਨੂੰ ਪਾਰਟੀਬਾਜ਼ੀ ਤੋਂ ਉੱਚਾ ਉੱਠ ਕੇ ਤੇ ਸਾਡੇ ਨਾਲ ਆਓ। ਆਪਾਂ ਕੋਈ ਪਾਰਟੀਬਾਜ਼ੀ ਨਹੀਂ ਕਰਨੀ, ਆਪਾਂ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ, ਕਿਸੇ ਤੇ ਤੁਹਮਤ ਨਹੀਂ ਲਾਉਣੀ ਕਿਸੇ ਕੈਂਡੀਡੇਟ ਤੇ, ਆਪਾਂ ਆਪਦਾ ਪੱਖ ਜਿਹੜਾ ਉਹ ਦੁਨੀਆ ਦੇ ਸਾਹਮਣੇ ਰੱਖਣਾ।
ਸ਼ੁਕਰੀਆ ਬੀਬੀ ਜੀ, ਸ਼ੁਭੇਛਾਵਾਂ ਨੇ ਤੁਹਾਡੇ ਲਈ। ਸੋ ਇਹ ਸਨ ਬੀਬੀ ਪਰਮਜੀਤ ਕੌਰ ਖਾਲੜਾ, ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਮੈਂ ਇਹ ਬਰਡਨ ਨਹੀਂ ਲੈਂਦੀ ਕਿ ਕੌਣ ਦੂਸਰੇ ਨੰਬਰ ਤੇ ਕੌਣ ਤੀਸਰੇ ਨੰਬਰ ਤੇ, ਕਿਹਦੇ ਨਾਲ ਮੁਕਾਬਲਾ ਹੈ ਜਾਂ ਕਿਹਦੇ ਨਾਲ ਮੁਕਾਬਲਾ ਨਹੀਂ ਆ। ਇਹ ਲੋਕਾਂ ਦੇ ਹੱਥ ਵੱਸ ਛੱਡ ਦਿੱਤਾ ਗਿਆ ਕਿ ਉਹ ਕਿਹੋ ਜਿਹਾ ਫੈਸਲਾ ਲੈਂਦੇ ਨੇ। ਫਿਲਹਾਲ ਇੰਤਜ਼ਾਰ ਕਰਨਾ ਪਏਗਾ ਤੇਈ ਮਈ ਦਾ ਜਦੋਂ ਨਤੀਜੇ ਆਉਣੇ ਨੇ, ਪਰ ਪਰਮਜੀਤ ਕੌਰ ਖਾਲੜਾ ਹੋਰੀ ਲਗਾਤਾਰ ਆਪਣੀ ਚੋਣ ਮੁਹਿੰਮ ਨੂੰ ਭਖਾ ਰਹੇ ਨੇ। ਮੁਕਾਬਲੇ ਦੇ ਵਿੱਚ Bibi Jagir Kaur ਔਰ ਜਸਬੀਰ ਸਿੰਘ ਡਿੰਪਾ Akali Dal ਤੇ ਕਾਂਗਰਸ ਦੇ ਉਮੀਦਵਾਰ ਨੇ, ਉਹ ਵੀ ਆਪੋ ਆਪਣੀ ਵਾਹ ਪੂਰੀ ਲਾ ਰਹੇ ਨੇ। ਹੁਣ ਇਹ ਦੇਖਣਾ ਹੋਏਗਾ ਕਿ Khadoor Sahib ਹਲਕੇ ਦੇ ਲੋਕ ਕੀ ਫੈਸਲਾ ਕਰਦੇ ਆ, ਕਿਹਦੇ ਸਿਰ ਦੇ ਉੱਤੇ ਤਾਜ ਸਜਾਉਣਾ ਚਾਹੁੰਦੇ ਆ। ਕੈਮਰਾਮੈਨ ਬੌਬੀ ਦੇ ਨਾਲ ਜਸਵੀਰ, tv punjab, ਖੇਮਕਰਨ।